ਵੀ ਜਿਹੜੇ ਸੱਜਣ ਤੋਂ ਨਾ ਮਾਘੀ ਦਾ ਮੇਲਾ ਮਿਸ ਹੋ ਗਿਆ, ਟਿਕਟ ਨਹੀਂ ਬਾਹਰਲੀ ਲਈ ਗਈ, ਕਿਸੇ ਵੀ ਕਾਰਨ ਕਰਕੇ ਮਿਸ ਹੋ ਗਿਆ ਨਾ, ਤਾਂ ਉਹ ਘਬਰਾਓ ਨਾ, ਢੁੱਡੀਕਿਆਂ ਵਾਲਾ ਮੇਲਾ ਆ ਰਿਹਾ। ਤੇ ਢੁੱਡੀਕਿਆਂ ਵਾਲਾ ਮੇਲਾ ਐਕਤੀ ਆ ਰਿਹਾ ਬਹੁਤ ਕੁਛ ਨਵਾਂ ਲੈ ਕੇ। ਢੁੱਡੀਕਿਆਂ ਵਾਲੇ ਮੇਲੇ ਦਾ ਕੋਈ ਪ੍ਰਚਾਰ ਕਰਨ ਦੀ ਲੋੜ ਨਹੀਂ, ਸਾਰੀ ਦੁਨੀਆ ਨੂੰ ਢੁੱਡੀਕਿਆਂ ਵਾਲੇ ਮੇਲੇ ਬਾਰੇ ਪਤਾ ਹੁੰਦਾ, ਕੋਈ ਪੋਸਟਰ ਨਹੀਂ ਲਾਉਣਾ ਪੈਂਦਾ, ਆਪਣੇ ਆਪ ਲੋਕ ਇਕੱਠੇ ਹੋ ਜਾਂਦੇ, ਆਪਣੇ ਆਪ ਸਭ ਕੁਝ ਹੋ ਜਾਂਦਾ। ਪਰ ਇਸ ਵਾਰ ਢੁੱਡੀਕਿਆਂ ਵਾਲੇ ਮੇਲੇ ਦੇ ਵਿੱਚ ਬਹੁਤ ਕੁਛ ਨਵਾਂ ਰੌਚਕ ਆ, ਜਿਹੜਾ ਤੁਹਾਨੂੰ ਸੁਣ ਕੇ ਹੀ ਆਨੰਦ ਆਊਗਾ। ਵੇਖ ਕੇ ਕਿੰਨਾ ਆਨੰਦ ਆਉਣਾ ਉਹ ਤਾਂ ਫਿਰ ਪਹੁੰਚਣ ਵਾਲੇ ਹੀ ਬਾਅਦ ਦੇ ਵਿੱਚ ਦੱਸਣਗੇ। ਆਪਣੇ ਨਾਲ ਪਿੰਡ ਢੁੱਡੀਕਿਆਂ ਦੇ ਸਾਰੇ ਸਤਿਕਾਰਯੋਗ ਸੱਜਣ ਬੈਠੇ ਆ, ਮੈਂਬਰ ਪੰਚਾਇਤ ਬੈਠੇ ਆ, ਸਰਪੰਚ ਸਾਹਿਬ ਬੈਠੇ ਆ, ਕਰੀਮ ਬੰਦੇ ਬੈਠੇ ਆ ਢੁੱਡੀਕਿਆਂ ਦੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮੇਲਾ ਹਰ ਸਾਲ ਸਫਲ ਹੁੰਦਾ। ਤੇ ਇਹਨਾਂ ਨੇ ਪੁਰਾਣੇ ਮੇਲਿਆਂ ਤੋਂ ਬਹੁਤ ਕੁਝ ਸਿੱਖਿਆ, ਹਰ ਸਾਲ ਨਵੇਂ ਮੇਲਿਆਂ ਦੇ ਵਿੱਚ ਨਵਾਂ ਕੁਝ ਐਡ ਆਨ ਹੁੰਦਾ। ਇਸ ਵਾਰ ਦਰਸ਼ ਸਰਪੰਚ ਦੀ ਢੁੱਡੀਕਿਆਂ ਵਾਲੇ ਦੀ ਸਰਪੰਚੀ ਦੇ ਵਿੱਚ ਪਹਿਲਾ ਮੇਲਾ ਆ ਰਿਹਾ ਹਨਾ?
ਹਾਂਜੀ ਹਾਂਜੀ।
ਤਾਂ ਇਸ ਵਾਰ ਕੀ ਐਡ ਕਰ ਰਹੇ ਆ? ਫਿਰ ਆਪਾਂ ਸ਼ੁਰੂ ਤੋਂ ਪਹਿਲਾਂ ਮੇਲੇ ਦੇ ਵਿੱਚ ਜਿਹੜੀਆਂ ਚੀਜ਼ਾਂ ਐਡ ਹੋਣੀਆਂ ਉਹਦੇ ਬਾਰੇ ਦੱਸ ਦਈਏ।
ਹਾਂਜੀ ਹਾਂਜੀ ਹਾਂਜੀ
ਜੀ, ਤਰੀਕਾਂ ਕਨਫਰਮ ਕਰ ਦਿਓ ਪਹਿਲਾਂ ਤਾਂ, ਮੇਲਾ ਕਦੋਂ ਸ਼ੁਰੂ ਹੋ ਜਾਂਦਾ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਇੱਥੇ ਪਹੁੰਚਣ ਤੇ, ਢੁੱਡੀਕੇ ਨਗਰ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ।
ਤੇ ਹਰੇਕ ਕੰਮ ਦੇ ਵਿੱਚ ਤੁਸੀਂ ਸਾਡੀ ਸਾਡਾ ਸਾਥ ਦਿੰਦੇ ਆ, ਤੁਹਾਡਾ ਬਹੁਤ ਧੰਨਵਾਦ। ਤੁਹਾਡੇ ਆਪਣਾ Shonki Sardar ਪੇਜ ਦਾ ਬਹੁਤ ਧੰਨਵਾਦ ਜੀ।
ਜਿਉਂਦੇ ਰਹੋ।
ਤੇ ਬਾਕੀ ਜਿਵੇਂ ਤੁਸੀਂ ਦੱਸ ਹੀ ਦਿੱਤਾ ਵੀ ਆਪਣਾ ਮੇਲਾ ਢੁੱਡੀਕੇ ਵਾਲਾ ਇਹ ਸ਼ੁਰੂ ਹੋਇਆ ਨਾ ਜੀ ਚੌਵੀ ਜਨਵਰੀ ਨੂੰ।
ਜੀ।
ਚੌਵੀ, ਪੱਚੀ, ਛੱਬੀ, ਸਤਾਈ, ਅਠਾਈ ਅਠਾਈ ਤੱਕ ਆਪਣਾ ਮੇਲਾ ਕੰਪਲੀਟ ਹੋ ਜਾਣਾ ਜੀ।
ਜੀ ਜੀ।
ਤੇ ਜਿਵੇਂ ਅਸੀਂ ਪੁਰਾਤਨ ਜਿਹੜੀਆਂ ਆਪਣੇ ਮੇਲੇ ਦੇ ਵਿੱਚ ਗੇਮਾਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਹੀ ਅਸੀਂ ਇਸ ਵਾਰ ਫੇਰ ਤੋਂ ਇੱਕ ਨਵੇਂ ਸਿਰਿਓਂ ਲੈ ਕੇ ਆ ਰਹੇ ਹਾਂ ਜੀ, ਕਿਉਂਕਿ ਪਿਛਲੇ ਮੇਲਿਆਂ ਦੇ ਵਿੱਚ ਕਿਤੇ ਨਾ ਕਿਤੇ ਵੀ ਆਪਣਾ ਮੇਲਾ ਦੋ ਤਿੰਨ ਗੇਮਸ ਦੇ ਉੱਤੇ ਡਿਪੈਂਡ ਰਹਿ ਗਿਆ ਸੀਗਾ ਜੀ।
ਜੀ।
ਇਸ ਵਾਰ ਆਪਣੇ ਐਨ ਆਰ ਆਈਆਂ ਦੀ ਵੀ ਡਿਮਾਂਡ ਸੀ, ਪਿੰਡ ਵਾਲਿਆਂ ਦੀ ਵੀ ਡਿਮਾਂਡ ਸੀ, ਕਿਉਂਕਿ ਆਪਣਾ ਖੇਡ ਮੇਲਾ ਤੇ ਖੇਡਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ ਤੇ ਉਹ ਆਪਣਾ ਮੁੱਖ ਮੰਤਵ ਆ ਜੀ, ਜਿਹਦੇ ਵਿੱਚ ਗੇਮਾਂ ਦੀ ਡਿਟੇਲ ਦੱਸ ਦਈਏ।
ਜੀ, ਹਾਂਜੀ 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 ਡਿਟੇਲ ਦੱਸ ਦਿਓ ਜੀ।
ਗੇਮਾਂ ਦੀ ਡਿਟੇਲ ਆਈ ਆ ਜੀ, ਜਿਹਦੇ ਵਿੱਚ ਆਪਣਾ ਚੌਵੀ ਜਨਵਰੀ ਨੂੰ ਸ਼ੁਰੂ ਹੋ ਜਾਣਾ ਆਪਣਾ ਮੇਲਾ, ਜਿਹਦੇ ਚ ਚੌਵੀ ਨੂੰ ਹਾਕੀ ਤੇ ਫੁੱਟਬਾਲ ਦੇ ਮੈਚ ਸ਼ੁਰੂ ਹੋ ਜਾਣਗੇ ਜੀ।
ਠੀਕ ਹੈ, ਹਾਕੀ ਤੇ ਫੁੱਟਬਾਲ ਵਾਲੇ ਨੋਟ ਕਰ ਲਓ, ਚੌਵੀ ਤਰੀਕ ਤੋਂ ਸ਼ੁਰੂ ਆ।
ਹਾਂਜੀ।
ਜੀ।
ਤੇ ਫੁੱਟਬਾਲ ਦੇ ਮੈਚ ਹੋਣਗੇ ਸਕੂਲ ਦੀ ਗਰਾਊਂਡ ਦੇ ਵਿੱਚ ਅਜੀਤਵਾਲ ਦੇ ਰਾਹ ਤੇ।
ਹਾਂਜੀ।
ਤੇ ਹਾਕੀ ਦੇ ਮੈਚ ਹੋਣਗੇ ਕਾਲਜ ਦੀ ਗਰਾਊਂਡ ਦੇ ਵਿੱਚ ਮੱਦੋ ਵਾਲੇ ਰਾਹ ਤੇ, ਜਿੱਥੇ ਆਸਟੋ ਟਰਫ ਲੱਗੀ ਹੋਈ ਆ, ਬਹੁਤ ਇੰਟਰਨੈਸ਼ਨਲ ਗਰਾਊਂਡ ਬਣਿਆ ਹੋਇਆ, ਪੰਜ ਕਰੋੜ ਦੀ ਲਾਗਤ ਨਾਲ ਬਣਿਆ ਸੀਗਾ ਜੀ।
ਜੀ।
ਤੇ ਉਦੋਂ ਬਾਅਦ ਚ ਆ ਗਿਆ ਜੀ ਆਪਣਾ ਪੱਚੀ ਜਨਵਰੀ ਦਾ ਦਿਨ।
ਜੀ।
ਪੱਚੀ ਜਨਵਰੀ ਨੂੰ ਆਪਾਂ ਆਪਣਾ ਗੁਰਦੁਆਰਾ ਸਾਹਿਬ ਉੱਚਾ ਡੇਰਾ ਝੰਡਾ ਪੱਤੀ 'ਚ ਪੈ ਜਾਂਦਾ ਜੀ, ਉੱਥੇ ਆਪਾਂ ਦਸਤਾਰ ਮੁਕਾਬਲੇ ਕਰਾ ਰਹੇ ਹਾਂ ਜੀ।
ਵਾਹ ਜੀ।
ਤੇ ਨਾਲ ਹੀ ਹਾਕੀ ਦੇ ਮੈਚ ਚੱਲੀ ਜਾਣਗੇ, ਫੁੱਟਬਾਲ ਦੇ ਮੈਚ ਚੱਲੀ ਜਾਣਗੇ, ਤੇ ਨਾਲ ਤਾਸ਼ ਸ਼ੀਪ ਦੇ ਮੁਕਾਬਲੇ ਵੀ, ਜਿਵੇਂ ਸੱਥਾਂ ਦੀ ਗੇਮ ਵੀ ਆਪਾਂ ਇਹਦੇ ਵਿੱਚ ਇਨਵੋਲਵ ਕੀਤੀ ਆ, ਵੀ ਆਪਣੇ ਬਜ਼ੁਰਗ ਜਿਹੜੇ ਸੱਥਾਂ ਦੇ ਵਿੱਚ ਬੈਠ ਕੇ ਆਪਦੇ ਟਾਈਮ ਪਾਸ ਕਰਨ ਵਾਸਤੇ ਜਿਹੜੀ ਬਹੁਤ ਦਿਮਾਗ ਨਾਲ ਖੇਡੀ ਜਾਣ ਵਾਲੀ ਗੇਮ ਆ ਤਾਸ਼ ਸੀਪ, ਤੇ ਉਹ ਇਹਦੇ ਵਿੱਚ ਗੇਮ ਐਡ ਕੀਤੀ ਆ।
ਜੀ। ਜੀ। ਹੂੰ ਹਾਂਜੀ ਜੀ।
ਤੇ ਉਹਦੇ ਆਪਣੇ ਕਨਵੀਨਰ ਆਪਣੇ ਇੱਧਰ ਬੈਠੇ ਜੀ ਸਾਡੇ ਮੈਂਬਰ ਸਾਹਿਬ ਕਰਮਜੀਤ ਸਿੰਘ ਗਿੱਕੇ ਹੋਣੀ ਉੱਧਰ ਬੈਠੇ ਆ ਬਾਈ ਹੋਣੀ, ਤੇ ਉਹ ਸਾਰਾ ਦੇਖਣਗੇ ਜੀ।
ਜੀ। ਜੀ।
ਤੇ ਉਦੋਂ ਗਾਂਹ ਆਪਣੀ ਆ ਗਈ ਛੱਬੀ ਜਨਵਰੀ ਜੀ।
ਹਾਂਜੀ।
ਛੱਬੀ ਜਨਵਰੀ ਨੂੰ ਜਨਵਰੀ ਨੂੰ ਆਪਣਾ ਸਭ ਤੋਂ ਪਹਿਲਾਂ ਹੀ ਆਪਣਾ ਨੈਸ਼ਨਲ ਫਲੈਗ ਆ, ਤਿਰੰਗਾ ਝੰਡਾ, ਉਹ ਲਾਲਾ ਲਾਜਪਤ ਰਾਏ ਜੀ ਦੇ ਜਨਮ ਸਥਾਨ ਤੇ ਆਪਣਾ ਲਹਿਰਾਇਆ ਜਾਊਗਾ ਜੀ।
ਹਾਂਜੀ। ਹਾਂਜੀ।
ਤੇ ਉਦੋਂ ਬਾਅਦ ਚ ਆਪਣਾ ਜੀ ਲਾਲਾ ਲਾਜਪਤ ਰਾਏ ਜੀ ਦੇ ਜਨਮ ਸਥਾਨ ਤੇ ਹੀ ਸਕੂਲੀ ਬੱਚਿਆਂ ਦੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਆ ਜੀ, ਜਿਹਦੇ 'ਚ ਅੱਡ ਅੱਡ ਕੋਰੀ ਕੋਰੀਓਗ੍ਰਾਫੀਆਂ ਹੁੰਦੀਆਂ, ਜਿਵੇਂ ਭੰਗੜਾ, ਗਿੱਧਾ ਜਾਂ ਆਪਣੇ ਗਰੁੱਪ Song ਹੁੰਦੇ ਆ, Song ਹੁੰਦੇ ਆ, ਉਹ ਸਕੂਲੀ ਬੱਚੇ ਤਿਆਰ ਕਰਦੇ ਆ ਜੀ ਉਹ, ਤੇ ਉਹ ਹੋਣਗੇ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਪਲੱਸ ਹਾਕੀ, ਫੁੱਟਬਾਲ ਤੇ ਨਾਲ ਸ਼ਾਮ ਨੂੰ ਆਪਣੇ ਬੈਲ ਗੱਡੀਆਂ ਦੇ ਮੁਕਾਬਲੇ ਕਰਾਏ ਜਾਣਗੇ ਜੀ।
ਹਾਂਜੀ। ਠੀਕ ਹੈ ਜੀ। ਛੱਬੀ ਹੋ ਗਈ ਜੀ।
ਤੇ ਛੱਬੀ ਤੇ ਨਾਲ ਸ਼ਾਮ ਨੂੰ ਬੈਡਮਿੰਟਨ ਦਾ ਹੀ ਆਪਣਾ ਵਿੱਚ ਗੇਮ ਐਡ ਕੀਤੀ ਆ ਇਸ ਵਾਰ ਆਪਾਂ। ਬੈਡਮਿੰਟਨ ਦੀ ਗੇਮ ਛੱਬੀ ਤੇ ਸਤਾਈ ਨੂੰ ਡੇ ਨਾਈਟ ਮੈਚ ਕਰਵਾਏ ਜਾਣਗੇ। ਛੱਬੀ ਤੋਂ ਬੈਡਮਿੰਟਨ ਸ਼ੁਰੂ ਹੋ ਜਾਣੀ ਹੈ ਜੀ।
ਜਿਹਨੂੰ ਆਪਾਂ ਚਿੜੀ ਬੱਲਾ ਕਹਿੰਦੇ ਹਾਂ ਪਿੰਡਾਂ ਵਾਲੇ।
ਹਾਂਜੀ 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 ਹਾਂਜੀ।
ਜੀ ਜੀ
ਤੇ ਉਦੋਂ ਬਾਅਦ ਚ ਆ ਗਿਆ ਜੀ ਆਪਣਾ ਸਤਾਈ ਦਾ ਦਿਨ ਜੀ।
ਜੀ।
ਸਤਾਈ ਨੂੰ ਆਪਣਾ ਘੋੜਿਆਂ ਦੀਆਂ ਦੌੜਾਂ।
ਹੂੰ ਜੀ।
ਤੇ ਇੱਕ ਮਾੜੀ ਮੈਂ ਗੱਲ ਕਹਿਣੀ ਭੁੱਲ ਗਿਆ, ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਆਪਣੀਆਂ ਜੀ ਉਹ ਝੰਡਿਆਣੇ ਦੇ ਰਾਹ ਤੇ, ਕੱਚਾ ਰਾਹ ਜੀ ਆਪਣਾ, ਉਸੇ ਕੱਚੇ ਰਾਹ ਤੇ ਕਰਾਈਆਂ ਜਾਣਗੀਆਂ, ਵਧੀਆ ਤਰੀਕੇ ਨਾਲ ਬਣਾਇਆ ਹੁੰਦਾ, ਹਰੇਕ ਸਾਲ ਹੀ ਉੱਥੇ ਹੁੰਦੀਆਂ ਜੀ।
ਜੀ। ਜੀ।
ਤੇ ਸਤਾਈ ਨੂੰ ਸੇਮ ਉਸੇ ਟਰੈਕ ਦੇ ਉੱਤੇ ਝੰਡਿਆਣੇ ਦੇ ਕੱਚੇ ਰਾਹ ਤੇ ਘੋੜਿਆਂ ਦੀਆਂ ਦੌੜਾਂ ਪਲੱਸ ਕੁੱਤਿਆਂ ਦੀਆਂ ਦੌੜਾਂ ਜੀ, ਕੁੱਤਿਆਂ ਦੀਆਂ ਦੌੜਾਂ ਤੇ ਨਾਲ ਆਪਣੇ ਅਥਲੈਟਿਕਸ ਮੁਕਾਬਲੇ ਆ ਜਾਣੇ ਆ ਜੀ।
ਜੀ। ਜੀ। ਠੀਕ ਹੈ ਜੀ। ਅੱਛਾ।
ਅਥਲੈਟਿਕਸ ਮੁਕਾਬਲੇ ਆਪਣੇ ਹੋਣੇ ਆ ਜੀ ਕਾਲਜ ਦੀ ਜਿੱਥੇ ਹਾਕੀ ਦੇ ਮੈਚ ਆ ਉੱਥੇ ਟਰੈਕ ਆ ਜੀ ਆਪਣਾ ਚਾਰ ਸੌ ਮੀਟਰ ਦਾ ਪੂਰਾ ਵਧੀਆ ਟਰੈਕ ਆ, ਉੱਥੇ ਅਥਲੈਟਿਕਸ ਦੇ ਵਿੱਚ ਲੰਬੀ ਛਾਲ ਦੇ ਮੁਕਾਬਲੇ ਆ ਜੀ, ਤੇ ਸੌ ਮੀਟਰ ਦੌ ਦੌੜ ਦੇ ਮੁਕਾਬਲੇ ਆ, ਪਲੱਸ ਅੱਠ ਸੌ ਮੀਟਰ ਦੌੜ ਦੇ ਮੁਕਾਬਲੇ ਆ, ਤੇ ਨਾਲ ਆਪਣਾ ਹੈਗਾ ਜੀ ਗੋਲਾ ਸਿੱਟਣ ਦਾ ਆਪਣਾ ਮੁਕਾਬਲਾ ਜੀ।
ਠੀਕ ਹੈ। ਜੀ। ਜੀ। ਠੀਕ ਹੈ ਜੀ। ਜੀ।
ਤੇ ਹਾਕੀ ਤੇ ਫੁੱਟਬਾਲ ਦੇ ਮੈਚ ਉਸੇ ਤਰ੍ਹਾਂ ਚੱਲੇ ਜਾਣ, ਨਾਲ ਬੈਡਮਿੰਟਨ ਦੇ ਮੈਚ ਚੱਲੀ ਜਾਣਗੇ।
ਜੀ।
ਤੇ ਪਲੱਸ ਆਪਣੀ ਸਤਾਈ ਨੂੰ ਹੀ ਇਵੈਂਟ ਆਪਣਾ ਹੈਗਾ ਜੀ ਇੰਡੋਰ ਰੋਇੰਗ ਤੇ ਰੋਇੰਗ।
ਉਹ ਜਿਹੜੀ ਕਿਸ਼ਤੀਆਂ ਹੁੰਦੀਆਂ ਜੀ, ਉਹ ਕਿੱਥੇ ਕਰਾਵਾਂਗੇ, ਨਹਿਰ 'ਤੇ?
ਹਾਂਜੀ ਹਾਂਜੀ, ਉਹ ਕਿਸ਼ਤੀਆਂ ਦੇ ਮੁਕਾਬਲੇ। ਨਹੀਂ, ਉਹ ਆਪਣਾ ਇਹ ਇਹ ਨਹਿਰ ਵਾਲਾ ਤਾਂ ਹੋ ਜਾਂਦਾ ਆਊਟਡੋਰ, ਜਿਹੜੀ ਇੰਡੋਰ ਆ ਉਹ ਯਾਨੀ ਕਿ ਉਹ ਮਸ਼ੀਨਾਂ ਬਣੀਆਂ ਹੋਈਆਂ ਜੀ, ਉਹ ਉਸੇ ਤਰੀਕੇ ਨਾਲ ਉਹਦਾ ਟਾਈਮ ਵਗੈਰਾ ਲੱਗ ਕੇ ਜੀ ਤੇ ਉਹ ਹੋ ਜਾਂਦੀ ਆ, ਆਪਣੇ ਸਕੂਲ ਦੀ ਗਰਾਊਂਡ ਦੇ ਵਿੱਚ ਹੋਣਗੇ ਜੀ ਉਹ।
ਜੀ। ਅੱਛਾ ਅੱਛਾ ਅੱਛਾ। ਠੀਕ ਠੀਕ ਹੈ ਜੀ, ਠੀਕ ਹੈ।
ਤੇ ਨਾਲ ਆਪਣੀ ਸਤਾਈ ਤਰੀਕ ਨੂੰ ਕਬੱਡੀ ਨਰੋਲ ਪਿੰਡਵਾਰ ਦੀ ਐਂਟਰੀ ਹੋਊਗੀ ਜੀ, ਮੈਚ ਨਹੀਂ ਹੋਣੇ।
ਠੀਕ ਹੈ ਜੀ।
ਐਂਟਰੀਆਂ ਕਬੱਡੀ ਨਰੋਲ ਪਿੰਡਵਾਰ ਦੀਆਂ ਸਤਾਈ ਤਰੀਕ ਨੂੰ ਕੀਤੀਆਂ ਜਾਣਗੀਆਂ, ਤਾਂ ਜੋ ਆਪਾਂ ਅਠਾਈ ਨੂੰ ਸਤਾਈ ਨੂੰ ਹੀ ਉਹਨਾਂ ਦੀਆਂ ਟਾਈਆਂ ਪਾ ਕੇ ਉਹਨਾਂ ਦੇ ਸਾਹਮਣੇ ਜੀ ਸਤਾਈ ਅਠਾਈ ਤਰੀਕ ਨੂੰ ਉਹਨਾਂ ਦੇ ਸਾਰੇ ਮੈਚ ਸ਼ੁਰੂ ਕਰ ਦੇਣੇ ਆ ਜੀ।
ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਅਠਾਈ ਜਨਵਰੀ ਨੂੰ ਆਪਣਾ ਨਰੋਲ ਪਿੰਡਵਾਰ ਮੈਚ ਦੇ ਟਾਈਮ ਨਾਲ ਮੈਚ ਸ਼ੁਰੂ ਕਰਨੇ ਆ ਜੀ।
ਜੀ।
ਤੇ ਨਾਲ ਉਦੋਂ ਬਾਅਦ 'ਚ ਕਬੱਡੀ ਪਿੰਡਵਾਰ ਤਿੰਨ ਖਿਡਾਰੀ ਬਾਹਰੋਂ ਉਹਨਾਂ ਦੇ ਮੈਚ ਹੋਣੇ ਆ ਜੀ।
ਜੀ।
ਤੇ ਨਾਲ ਆਪਣਾ ਜੀ ਰੱਸਾ ਕੱਸੀ ਦੇ ਮੈਚ ਹੋਣੇ ਆ ਜੀ ਆਪਣਾ ਅਠਾਈ ਜਨਵਰੀ।
ਠੀਕ ਹੈ
ਤੇ ਕਬੱਡੀ ਅਸੀਂ ਪੋਸਟਰ ਦੇ ਉੱਤੇ ਬਾਹਠ ਕਿੱਲੋ ਲਿਖਾਈ ਸੀਗੀ ਜੀ, ਉਹ ਬਾਹਠ ਕਿੱਲੋ ਸਾਡੇ ਕੋਲ ਟਾਈਮ ਦੀ ਘਾਟ ਤੇ ਗਰਾਊਂਡਾਂ ਦਾ ਆਪਣਾ ਸਤਾਈ ਤਰੀਕ ਨੂੰ ਆਪਾਂ ਸ਼ੁਰੂ ਕਰਨਾ ਜੀ, ਉਹ ਫਿਰ ਫੁੱਟਬਾਲ ਦਾ ਮੈਚ ਨਾ ਨਿਬੜਨ ਕਰਕੇ ਉਹ ਆਪਾਂ ਬਾਹਠ ਕਿੱਲੋ ਦੇ ਇਵੈਂਟ ਜੀ ਉਹ ਕੱਟਤਾ।
ਜੀ। ਜੀ। ਉਹ ਬਾਹਠ ਕਿਲੋ ਵਾਲੇ ਕਲੱਬਾਂ 'ਚ ਐਂਟਰ ਕਰ ਲੈਣ।
ਤੇ ਹਾਂਜੀ ਹਾਂਜੀ, ਉਹ ਉਹ ਕਬੱਡੀ ਨਰੋਲ ਪਿੰਡ ਵਾਰ ਰੱਖੀ ਆ ਜੀ, ਉਹ ਨਰੋਲ ਪਿੰਡ ਵਾਰ 'ਚ ਖੇਡ ਸਕਦੇ ਆ ਜੀ।
ਹਾਂਜੀ। ਹਾਂ ਜੀ ਜੀ
ਹਾਂਜੀ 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 ਹਾਂਜੀ, ਬਸ ਇਹ ਆਪਣੇ ਜੀ ਆਪਣੇ ਗੇਮਾਂ ਵਾ ਆਪਣੀਆਂ, ਤੇ ਇਸ ਤਰੀਕੇ ਨਾਲ ਆਪਣਾ ਮੇਲਾ ਮਨਾਇਆ ਜਾਂਦਾ।
ਜੀ
ਤੇ ਬਹੁਤ ਇਸ ਵਿੱਚ ਆਪਣੇ ਇਲਾਕੇ ਦਾ ਮੇਲਾ ਜੀ ਢੁੱਡੀਕੇ, ਜਿਵੇਂ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਗਾ ਮੇਲਾ ਜੀ, ਤੇ ਜਿਹਦੇ ਵਿੱਚ ਆਪਣੇ ਐਨ ਆਰ ਆਈ ਤੇ ਪਿੰਡ ਪਿੰਡ ਦੇ ਮੋਹਤਬਾਰ ਸੱਜਣ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਸਾਰਾ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਜੀ।
ਜੀ ਜੀ ਜੀ। ਹਾਂ, ਇੱਕ ਇੱਕ ਮੇਰੀ ਬੇਨਤੀ ਆ ਕਿ ਨਾ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਨਾ ਹਰੇਕ ਗੇਮ ਨਾਲ ਸੰਬੰਧਿਤ ਇੱਕ ਇੱਕ ਪੋਸਟਰ ਪਿਆ, ਖੇਡਾਂ ਦਾ ਅਲੱਗ ਪਿਆ, ਬੈਲ ਗੱਡੀਆਂ ਦਾ ਅਲੱਗ ਪਿਆ, ਕੁੱਤਿਆਂ ਦੀਆਂ ਦੌੜਾਂ ਦਾ ਅਲੱਗ ਪਿਆ। ਉਹਨਾਂ 'ਚ ਅਲੱਗ-ਅਲੱਗ ਕਮੇਟੀ ਮੈਂਬਰਾਂ ਦੇ ਨੰਬਰ ਆ ਵੀ ਜਿਹੜਾ ਬੰਦਾ ਜਿਹੜੀ ਚੀਜ਼ ਨੂੰ ਕਰ ਰਿਹਾ ਹਨਾ, ਉਹ ਅਲੱਗ-ਅਲੱਗ ਨੰਬਰ ਹੋਣਗੇ।
ਹਾਂਜੀ ਹਾਂਜੀ
ਤੁਸੀਂ ਮੰਨ ਲਓ ਵੀ ਬੈਲ ਗੱਡੀ ਲੈ ਕੇ ਆਉਣੀ ਆ ਤਾਂ ਤੁਸੀਂ ਬੈਲ ਗੱਡੀਆਂ ਵਾਲੇ ਨਾਲ ਸੰਪਰਕ ਕਰ ਲਿਓ। ਤੁਸੀਂ ਕੁੱਤਿਆਂ ਦੀਆਂ ਦੌੜਾਂ 'ਚ ਪਾਰਟੀਸਪੇਟ ਕਰਨਾ ਤਾਂ ਤੁਸੀਂ ਉਹ ਉਹ ਬੰਦੇ ਨਾਲ ਸੰਪਰਕ ਕਰ ਲਿਓ। ਤੁਸੀਂ ਜਿਹੜੇ ਵੀ ਚੀਜ਼ 'ਚ, ਜਿਹੜੇ ਵੀ ਕੰਮ ਦੇ ਵਿੱਚ, ਈਵੈਂਟ ਦੇ ਵਿੱਚ ਪਾਰਟੀਸਪੇਟ ਕਰਨਾ, ਉਹਦਾ ਅਲੱਗ-ਅਲੱਗ ਤੁਹਾਨੂੰ ਨੰਬਰ ਮਿਲ ਜਾਊਗਾ ਤੇ ਤੁਸੀਂ ਅਲੱਗ-ਅਲੱਗ ਸੰਪਰਕ ਕਰ ਲਿਓ। ਫਿਰ ਉਹਦੇ ਨਾਲ ਕੰਮ ਉਹ ਕਚਲਾ ਮਚਲਾ ਨਹੀਂ ਹੁੰਦਾ, ਇੱਕ ਬੰਦੇ ਨੂੰ ਬੰਦਾ ਫੋਨ ਨਹੀਂ ਕਰਦਾ।
ਹਾਂਜੀ ਹਾਂਜੀ
ਸਾਰੇ ਤਰ੍ਹਾਂ ਦੇ ਨੰਬਰ ਆ ਨਾ, ਤੁਸੀਂ ਕਮੈਂਟ ਬਾਕਸ ਖੋਲੋ, ਥੱਲੇ ਸਾਰੇ ਪੋਸਟਰ ਪਏ ਆ, ਉਹ ਸਾਰੇ ਪੋਸਟਰ ਕਰ ਲਓ। ਤੇ ਇੱਕ ਜਿੰਨੇ ਵੀ ਸੱਜਣ ਮੈਨੂੰ ਢੁੱਡੀਕਿਆਂ ਦੇ ਸੁਣਦੇ ਆ, ਵੈਸੇ ਤਾਂ ਮੈਨੂੰ ਲੱਗਦਾ ਵੀ ਹੁਣ ਤੱਕ ਵੀਡੀਓ ਸਾਰੇ ਸਾਰਿਆਂ ਦੀ ਆਈਡੀ ਤੇ ਸ਼ੇਅਰ ਹੋ ਗਈ ਹੋਊਗੀ, ਪਰ ਜੇ ਨਹੀਂ ਹੋਈ ਤਾਂ ਸਾਰੇ ਸੱਜਣ ਇਸ ਵੀਡੀਓ ਨੂੰ ਸ਼ੇਅਰ ਕਰ ਲਿਓ।
ਹਾਂਜੀ
ਇਸ ਵਾਰ ਜਿਹੜਾ ਮੇਲਾ ਏ ਉਹ ਆਪਾਂ ਮਤਲਬ ਫੇਰ ਹੀ ਆਪਣਾ ਇੰਟਰਸਟ ਆ ਜਿਹੜਾ ਬਣਿਆ ਰਹੂਗਾ। ਤੇ ਇੱਕ ਅੱਧਾ ਸ਼ਾਇਦ ਜਿੰਨਾ ਕੁ ਮੇਰਾ ਸਰਪੰਚ ਸਾਹਿਬ ਨਾਲ, ਜਗਤਾਰ ਸਰਪੰਚ ਸਾਹਿਬ ਹੁਣਾਂ ਨਾਲ ਮੇਰੀ ਗੱਲ ਹੁੰਦੀ ਸੀਗੀ, ਤੇ ਕਹਿੰਦੇ ਵੀ ਸ਼ਾਇਦ ਇਸ ਵਾਰੀ ਨਹੀਂ ਅਗਲੀ ਵਾਰ ਤਾਂ ਇੱਕ ਪਿੰਡ ਲਈ ਹੋਰ ਸਰਪ੍ਰਾਈਜ਼ ਗੇਮ ਰੱਖਾਂਗੇ ਜ਼ਰੂਰ।
ਹਾਂਜੀ,
ਉਹ ਸ਼ਾਇਦ ਹਜੇ ਅਨਾਉਂਸ ਨਹੀਂ ਕਰਦੇ, ਉਹ ਮੌਕੇ ਤੇ ਅਨਾਉਂਸ ਹੋ ਸਕਦੀ ਹੈ, ਨਹੀਂ ਅਗਲੀ ਵਾਰ ਜ਼ਰੂਰ ਹੋ ਜਾਊਗੀ।
ਬਿਲਕੁਲ ਜੀ ਬਿਲਕੁਲ। ਬਾਕੀ ਇੱਕ ਜਿਹੜਾ ਆਪਣਾ ਜੀ ਬੀਬੀਆਂ ਵਾਸਤੇ ਜਿਹੜਾ ਆਪਣਾ ਚੰਡੋਲਾਂ ਝੂਲਿਆਂ ਬੱਚਿਆਂ ਵਾਸਤੇ ਜੀ, ਉਹ ਆਪਣਾ ਮੰਡੀ ਦੇ ਵਿੱਚ ਮੇਲਾ ਹੁੰਦਾ ਤੇ ਉਹ ਇਸ ਵਾਰ ਜਿਹੜਾ ਆਪਣਾ ਦੂਜਾ ਮੇਲਾ ਉਹ ਵੀ ਬਹੁਤ ਵਧੀਆ ਢੰਗ ਨਾਲ ਤੇ ਹਰੇਕ ਚੀਜ਼ ਨੂੰ ਆਪਾਂ ਮੈਨੇਜ ਕਰਕੇ ਅੱਡ ਅੱਡ ਕਮੇਟੀਆਂ ਬਣਾਈਆਂ ਹੋਈਆਂ, ਹਰੇਕ ਚੀਜ਼ ਨੂੰ ਆਪਾਂ ਵਧੀਆ ਤਰੀਕੇ ਨਾਲ ਮੈਨੇਜ ਕਰਾਂਗੇ।
ਜੀ ਜੀ ਜੀ
ਉਹਦੇ ਵਿੱਚ ਝੂਲੇ ਵੀ ਜ਼ਿਆਦਾ ਆਪਾਂ ਉਹਨਾਂ ਨੂੰ ਸੱਦਾ ਪੱਤਰ ਦੇ ਰਹੇ ਹਾਂ ਤੇ ਝੂਲਿਆਂ ਵਾਲਿਆਂ ਨੂੰ ਵੀ ਬੇਨਤੀ ਆ, ਜਿਨ੍ਹਾਂ ਨੇ ਵੀ ਦੁਕਾਨਾਂ ਵਾਲਿਆਂ ਨੂੰ ਵੀ ਬੇਨਤੀ ਆ ਬਈ ਉਹਨਾਂ ਤੋਂ ਕੋਈ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਲਈ ਜਾਊਗੀ ਤੇ ਆਪਦਾ ਤੁਸੀਂ ਵਧੀਆ ਢੰਗ ਨਾਲ ਆਓ ਢੁੱਡੀਕੇ, ਆਪਦਾ ਮੇਲਾ ਵਧੀਆ ਬਣਾਓ ਜੀ।
ਜੀ
ਜਿੰਨੀਆਂ ਮਰਜ਼ੀ ਚੰਡੋਲਾਂ, ਜਿੰਨੇ ਮਰਜ਼ੀ ਝੂਲੇ ਤੁਸੀਂ ਲੈ ਕੇ ਆਓ ਤੇ ਉਹ ਤੁਹਾਥੋਂ ਕਮੇਟੀ ਕਿਸੇ ਤਰ੍ਹਾਂ ਦਾ ਵੀ ਕੋਈ ਪੈਸਾ ਨਹੀਂ ਲਊਗੀ। ਤੇ ਬਸ ਆਏ ਆ ਵੀ ਆਪਣਾ ਮੇਲਾ ਵਧੀਆ ਮਨਾਇਆ ਜਾਵੇ ਤੇ ਨਾਲ ਸਾਡੀ ਕੋਸ਼ਿਸ਼ ਆ ਬਈ ਅੱਗੇ ਦਿਨ ਦਾ ਹੀ ਹੁੰਦਾ ਵੀ ਅਸੀਂ ਨਾਲ ਜਿਹੜਾ ਇਹ ਮੇਲਾ ਵਾ ਝੂਲਿਆਂ ਦਾ, ਮੈਂ ਤੁਹਾਨੂੰ ਵੀ ਫੋਨ ਕੀਤਾ ਸੀ ਵੀ ਆਪਣਾ ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਸਰਕਸ ਦੇ ਜਾਂ
ਜੀ ਜੀ
ਜਾਦੂ ਜਾਦੂ ਦੇ ਸ਼ੋਅ ਆਉਂਦੇ ਹੁੰਦੇ ਸੀਗੇ ਜੀ, ਤੇ ਉਹ ਅਸੀਂ ਟਰਾਈ ਕਰ ਰਹੇ ਹਾਂ ਬਈ ਸਰਕਸ ਵਿੱਚ ਐਡ ਕੀਤੀ ਜਾਵੇ ਤੇ ਉਹਨਾਂ ਦੇ ਨਾਈਟ ਸ਼ੋਅ ਆਪਾਂ ਕਰਾਂਗੇ ਜੀ, ਤੇ ਰਾਤ ਨੂੰ ਵੀ ਇਹ ਮੇਲਾ ਡੇ ਨਾਈਟ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਜੀ। ਤੇ ਇੱਕ ਮੈਂ ਗੱਲ ਜਿਹੜੀ ਕਹਿਣੀ ਭੁੱਲ ਗਿਆ, ਉਹ ਇਹ ਆ ਵੀ ਜੇ ਕੋਈ ਵੀ ਸ਼ਰਾਰਤ ਵਾਲਾ ਬੰਦਾ ਉਹ ਪਹਿਲਾਂ ਹੀ ਸੋਚ ਲੇ, ਕੈਮਰੇ ਹੁਣੇ ਤੋਂ ਹੀ ਫਿੱਟ ਕੀਤੇ ਜਾ ਰਹੇ ਆ। ਜੇ ਕੋਈ ਵੀ ਬੰਦਾ ਚੋਰੀ ਵਾਲਾ ਜਾਂ ਗਲਤ ਸ਼ਰਾਰਤ ਵਾਲਾ ਬੰਦਾ ਇਸ ਵਾਰ ਉਹ ਮੇਲੇ ਦੇ ਵਿੱਚ, ਇੱਕ ਤਾਂ ਜਿੰਨੇ ਵੀ ਮੇਲੇ 'ਚ ਆਉਣ ਵਾਲੇ ਆ ਉਹ ਸੇਫ ਹੋ ਕੇ ਆਉਣ, ਵਧੀਆ ਸਿਕਿਉਰ ਮੇਲਾ ਹੋਊਗਾ। ਤੇ ਨੰਬਰ ਦੋ ਤੇ ਜਿਹੜਾ ਸ਼ਰਾਰਤ ਕਰਨ ਵਾਲਾ ਉਹ ਵੀ ਭਾਈ ਸੋਚ ਕੇ ਆਵੇ, ਐਤਕੀ ਕੰਮ ਕਰੜਾ ਹੋਊਗਾ ਬਹੁਤ ਜ਼ਿਆਦਾ। ਤੇ ਸਰਪੰਚ ਸਾਹਿਬ ਦੇ ਦਿਓ ਸੁਨੇਹਾ ਫਿਰ ਮਾੜਾ ਜਿਹਾ, ਕਹਿ ਦਈਏ ਫਿਰ ਕਰੜੇ ਕਰਕੇ।
ਵੈਸੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਸੁਖਜਿੰਦਰ ਬਾਈ ਨੇ, ਦਰਸ਼ ਨੇ, ਸਾਡੇ ਸਰਪੰਚ ਸਾਹਿਬ ਨੇ ਦੇ ਹੀ ਦਿੱਤੀ ਆ।
ਜੀ।
ਇੱਕ ਵਾਰ ਫੇਰ ਆਪਦੇ ਵੱਲੋਂ ਵੀ ਅਪੀਲ ਕਰਦੇ ਹਾਂ ਤੇ ਐਨ ਆਰ ਆਈ ਵੀਰਾਂ ਨੂੰ ਵੀ ਅਪੀਲ ਕਰਦੇ ਹਾਂ, ਜਿਨ੍ਹਾਂ ਨੇ ਟਿਕਟਾਂ ਨਹੀਂ ਲਈਆਂ ਉਹ ਟਿਕਟਾਂ ਲੈ ਲੈਣ। ਤੇ ਚੌਵੀ, ਪੱਚੀ, ਛੱਬੀ, ਸਤਾਈ ਤੇ ਅਠਾਈ ਜਨਵਰੀ ਬਹੁਤ ਵਧੀਆ ਮੇਲਾ ਮਨਾ ਰਹੇ ਹਾਂ। ਅੱਗੇ ਵੀ ਕਿਉਂਕਿ ਇਕਹੱਤਰ ਬਹੱਤਰਵਾਂ ਮੇਲਾ ਮਨਾਉਣ ਲੱਗੇ ਹਾਂ, ਬਹੁਤ ਸਾਲਾਂ ਦਾ ਤਜਰਬਾ ਆ, ਤੁਸੀਂ ਦੇਖ ਰਹੇ ਹੋ ਸਾਰੇ। ਬਾਈ ਜਗਤਾਰ ਬਾਈ ਨੇ ਦਸ ਸਾਲ ਮੇਲਾ ਮਨਾਇਆ, ਮੈਂ ਪੰਜ ਸਾਲ ਮੇਲਾ ਮਨਾਇਆ ਤੇ ਹੁਣ ਇਹ ਸਮਝ ਲਓ ਵੀਹ ਪੱਚੀ ਸਾਲਾਂ ਦਾ ਤਾਂ ਜਿੰਨੇ ਆ ਬੰਦੇ ਬੈਠੇ ਆ ਸਾਡੇ ਕੋਲ ਹੀ ਤਜਰਬਾ।
ਤਜਰਬਾ ਹੀ ਆ ਜੀ।
ਸਾਡੇ ਕੋਚ ਸਾਹਿਬ ਬੈਠੇ ਨੇ, ਬਹੁਤ ਟਾਈਮ ਇਹਨਾਂ ਨੇ ਹਾਕੀ ਖਿਡਾਈ ਆ।
ਜੀ
ਬਲਰਾਜ ਬਾਈ ਬੈਠਾ, ਬਹੁਤ ਟਾਈਮ ਕਬੱਡੀ ਦੇ ਕਨਵੀਨਰ ਰਹੇ ਨੇ। ਤੇ ਆ ਜਿੰਨੇ ਬੰਦੇ ਬੈਠੇ ਆ ਸਾਰੇ ਮੇਲੇ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਆ ਤੇ ਸਾਰਿਆਂ ਦਾ ਤਜਰਬਾ ਇਕੱਠਾ ਕਰਕੇ ਅਸੀਂ ਐਤਕੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਵਧੀਆ ਐਗਜ਼ਾਮਪਲ ਸੈੱਟ ਕਰੀਏ ਤੇ ਪੁਰਾਤਨ ਜਿਹੜੀ ਰੌਣਕ ਸੀ ਮੇਲਿਆਂ ਦੀ ਉਹ ਵਾਪਸ ਲੈ ਕੇ ਆਈਏ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜ਼ਰੂਰ ਪਹੁੰਚਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂਜੀ ਸਰਪੰਚ ਸਾਹਿਬ, ਕੋਈ ਸੁਨੇਹਾ ਦੇ ਦਿਓ ਜੀ ਤੁਸੀਂ ਵੀ। ਜੀ
ਹਾਂਜੀ, ਮੇਰੇ ਤੋਂ ਪਹਿਲਾਂ sukhjinder_lopon ਨੇ, ਦਰਸ਼ਵੀਰ ਨੇ, ਸਰਪੰਚ ਨੇ ਤੇ ਗੈਰੀ ਸਰਪੰਚ ਨੇ ਤੁਹਾਨੂੰ ਬੜੇ ਵਿਸਥਾਰ ਦੇ ਨਾਲ ਮੇਲੇ ਦੀ ਰੂਪਰੇਖਾ ਦੱਸ ਹੀ ਦਿੱਤੀ ਆ। ਇਹ ਮੇਲਾ ਬੜਾ ਪੁਰਾਣਾ ਮੇਲਾ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਦੋਂ ਦੋ ਤਿੰਨ ਮੇਲੇ ਹੁੰਦੇ ਸੀ ਪੰਜਾਬ ਦੇ ਵਿੱਚ, ਕਿਲ੍ਹਾ ਰਾਏਪੁਰ ਦਾ ਮੇਲਾ ਤੇ ਢੁੱਡੀਕਿਆਂ ਦਾ ਮੇਲਾ।
ਜੀ
ਇਹਨਾਂ ਨੂੰ ਮਿੰਨੀ ਓਲੰਪਿਕ ਦੇ ਨਾਲ ਜਾਣਿਆ ਜਾਂਦਾ ਸੀਗਾ। ਸੋ ਐਤਕੀ ਬੜੀ ਸਾਰੇ ਪਿੰਡ ਨੇ ਕੋਈ ਪਾਰਟੀਬਾਜ਼ੀ ਤੋਂ, ਗਰੁੱਪਬਾਜ਼ੀ ਤੋਂ, ਹੋਰ ਕਿਸੇ ਗੱਲ ਤੋਂ ਉੱਪਰ ਉੱਠ ਕੇ ਸਾਰੀਆਂ ਹੀ ਕਲੱਬਾਂ, ਸਾਰੇ ਪਿੰਡ ਵਾਸੀਆਂ ਨੇ, ਸਾਰੇ ਐਨ ਆਰ ਆਈ ਵੀਰਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਇਸ ਵਾਰ ਫੇਰ ਮੇਲੇ ਨੂੰ ਪੁਰਾਣੀਆਂ ਲੀਹਾਂ ਤੇ ਲੈ ਕੇ ਆਉਣ ਵਾਸਤੇ, ਕਿਉਂਕਿ ਪਿੰਡਾਂ ਦਾ ਜਿਹੜਾ ਐਂਟਰਟੇਨਮੈਂਟ ਦਾ ਸਾਧਨ ਜਿਹੜਾ ਹੁੰਦਾ, ਇਹ ਪੁਰਾਣੇ ਸਮਿਆਂ 'ਚ ਮੇਲੇ ਹੁੰਦੇ ਸੀਗੇ, ਪਰ ਅਸੀਂ ਇਸ ਟੂਰਨਾਮੈਂਟ ਨੂੰ ਇੱਕ ਮੇਲੇ ਦਾ ਰੂਪ ਦੇ ਕੇ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਮਨਾ ਰਹੇ ਹਾਂ। ਸੋ ਸਾਰੇ ਵੀਰ, ਜਿਵੇਂ ਆਪਣੇ ਗੈਰੀ ਸਰਪੰਚ ਨੇ ਕਿਹਾ ਵੀ ਟਿਕਟਾਂ ਜਿਹਨੇ ਨਹੀਂ ਲਈਆਂ ਉਹ ਲੈ ਕੇ ਆਓ ਤੇ ਮੇਲੇ ਦਾ, ਟੂਰਨਾਮੈਂਟ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਚ ਸਾਹਿਬ,
ਮੈਂ ਬਹੁਤ ਆ ਬਹੁਤ ਬਹੁਤ।
ਕੋ- ਕੋ- ਕੋਈ ਗੱਲ ਨਹੀਂ, ਠੀਕ।
ਤੇ ਬਾਕੀ ਪ੍ਰਧਾਨ ਸਾਹਿਬ।
ਹੋਰ?
ਹਾਂਜੀ।
ਹਾਂਜੀ ਪ੍ਰਧਾਨ ਜੀ।
ਹਾਂਜੀ, ਇਹ ਸੱਤਰਵਾਂ ਲਾਲਾ ਲਾਜਪਤ ਰਾਏ ਖੇਡ ਮੇਲਾ ਢੁੱਡੀਕੇ ਜੋ ਜਿਸ ਦੀਆਂ ਤਿਆਰੀਆਂ ਚੱਲ ਰਹੀਆਂ, ਜੋ ਕਿ ਪਿਛਲੇ ਬਹੁਤ ਲੰਮੇ ਸਮੇਂ ਤੋਂ ਬਹੁਤ ਵਧੀਆ ਢੰਗ ਦੇ ਨਾਲ ਮਨਾਇਆ ਜਾ ਰਿਹਾ। ਇਸ ਦੀ ਇੱਕ ਵਿਲੱਖਣ ਗੱਲ ਹੈ ਕਿ ਜਿਹੜੀ ਸਾਹਮਣੇ ਆਈ ਆ ਕਿ ਉਹ ਸਮੁੱਚੇ ਪਿੰਡ ਦਾ ਏਕਾ ਇਕੱਠਾ ਇਕੱਠੇ ਹੋ ਕੇ ਇਹ ਮੇਲਾ ਜਿਹੜਾ ਅਸੀਂ ਮਨਾ ਰਹੇ ਹਾਂ। ਇਹਦੇ ਵਿੱਚ ਜਿਸ ਤਰ੍ਹਾਂ ਹੁਣ ਇਲੈਕਸ਼ਨ ਬਹੁਤ ਥੋੜ੍ਹੇ ਸਮੇਂ ਵਿੱਚ ਹੀ ਪੰਚਾਇਤ ਇਲੈਕਸ਼ਨਾਂ ਲੰਘ ਕੇ ਗਈਆਂ, ਪਰ ਸਾਰੀਆਂ ਧਿਰਾਂ ਨੇ ਇਕੱਠੇ ਹੋ ਕੇ ਇਹ ਮੇਲਾ ਹੁਣ ਮਨਾਉਣ ਲੱਗਿਆ। ਇਸ ਦਾ ਜਿਹੜਾ ਸਮੁੱਚਾ ਸਿਹਰਾ ਇਹ ਜਿਹੜਾ ਸਾਡਾ ਬਹੁਤ ਹੀ ਸੂਝਵਾਨ ਅਤੇ ਨਿਮਰਤਾ ਵਾਲਾ ਸਰਪੰਚ ਦਰਸ਼ਪ੍ਰੀਤ ਨੂੰ ਜਾਂਦਾ, ਜਿਸ ਨੇ ਸਮੁੱਚੇ ਪਿੰਡ ਨੂੰ ਇਕੱਠੇ ਕਰਕੇ ਇਸ ਗੱਲ ਦੀ ਬਹੁਤ ਪਹਿਲਕਦਮੀ ਕੀਤੀ ਆ ਅਤੇ ਨਾਲ ਦੂਜੀਆਂ ਧਿਰਾਂ ਨੇ ਵੀ ਉਸ ਨਾਲ ਸਹਿਮਤੀ ਕਰਕੇ ਇਕੱਠੇ ਹੋ ਕੇ ਇਹ ਮੇਲਾ ਮਨਾ ਰਹੇ ਆ, ਜਿਸ ਦੇ ਨਾਲ ਸਮੁੱਚਾ ਪਿੰਡ ਵੀ ਖੁਸ਼ ਆ ਅਤੇ ਬਾਹਰ ਬੈਠੇ ਸਾਡੇ ਐਨ ਆਰ ਆਈ ਭਰਾ ਉਹ ਵੀ ਬਹੁਤ ਖੁਸ਼ ਆ ਅਤੇ ਪੁਰਾਣੇ ਬਜ਼ੁਰਗਾਂ ਨੇ, ਪੁਰਾਣੇ ਐਨ ਆਰ ਆਈ ਭਰਾਵਾਂ ਵੀਰਾਂ ਨੇ ਜਿਸ ਤਰ੍ਹਾਂ ਉਹ ਪਿਛਲੇ ਲੰਮੇ ਸਮੇਂ 'ਚ ਸਾਡੇ ਮੇਲੇ ਦੀ ਸਹਾਇਤਾ ਕਰ ਰਹੇ ਸੀ, ਐਤਕੀ ਉਹ ਖੁੱਲ੍ਹ ਕੇ ਇਸ ਮੇਲੇ ਦੀ ਸਹਾਇਤਾ ਕਰ ਰਹੇ ਆ। ਸੋ ਇਹ ਮੇਲਾ ਬਹੁਤ ਹੀ ਵਧੀਆ ਢੰਗ ਦੇ ਨਾਲ ਮਨਾਇਆ ਜਾ ਰਿਹਾ ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਦੂਜਿਆਂ ਨੇ ਸੁਨੇਹਾ ਦਿੱਤਾ ਜੀ, ਤੁਸੀਂ ਵੀ ਦੇ ਦਿਓ ਜੀ ਆਪਣੇ ਵੱਲੋਂ ਸੁਨੇਹਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਮੈਂ ਸਾਰੇ ਬਾਹਰਲੇ ਭਰਾਵਾਂ ਐਨ ਆਰ ਆਈਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਐਤਕੀ ਹਿੰਮਤ ਕਰਕੇ ਯੋਗਦਾਨ ਪਾਓ ਤੇ ਮੇਲੇ ਦੀ ਰੌਣਕ ਨੂੰ ਵਧਾਈਏ।
ਬਹੁਤ ਧੰਨਵਾਦ।
ਹਾਂ।